ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸਾਂ ਨੇ ਸਰਵਣ ਕੀਤਾ ਕਿ ਗਨੀ ਖਾਂ ਤੇ ਨਬੀ ਖਾਂ ਨੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ uch de peer ਦੇ ਰੂਪ ਵਿੱਚ ਮਾਛੀਵਾੜੇ ਦੀ ਹੱਦ ਤੋਂ ਬਾਹਰ ਲੈ ਕੇ ਗਏ। ਉਹਨਾਂ ਦਾ ਮੁਗਲਾਂ ਨਾਲ ਵੀ ਸਾਹਮਣਾ ਹੋਇਆ ਤੇ ਗੁਰੂ ਸਾਹਿਬ ਜੀ ਮਿਹਰਾਂ ਦਾ ਮੀਂਹ ਵਰਾਂਦੇ ਹੋਏ ਉਹਨਾਂ ਨੂੰ ਬਹੁਤ ਸਾਰੇ ਵਰ ਤੇ ਬਖਸ਼ਿਸ਼ਾਂ ਨਾਲ ਨਵਾਜਿਆ। ਸਾਧ ਸੰਗਤ ਜੀ, ਮਾਛੀਵਾੜੇ ਤੋਂ ਚੱਲੇ ਗੁਰੂ ਪਹੁੰਚੇ ਗ੍ਰਾਮ ਕਨੇਚ, ਫੱਤੇ ਪੈਂਚ ਮਸੰਦ ਨੇ ਕੀਨੋ ਗੁਰ ਸਹਿ ਪੇਚ। ਪੰਥ ਪ੍ਰਕਾਸ਼। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਹਨ ਕਿ ਮਾਛੀਵਾੜੇ ਤੋਂ ਪੈਦਲ ਚੱਲ ਕੇ ਸਤਿਗੁਰ ਜੀ ਕਨੇਚ ਪਿੰਡ ਵਿੱਚ ਪਹੁੰਚੇ। ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ। ਕਨੇਚ ਵਿੱਚ ਫੱਤੇ ਪੈਂਚ ਮਸੰਦ ਸੀ। ਉਹ ਬੜੀਆਂ ਡੀਂਗਾਂ ਮਾਰਿਆ ਕਰਦਾ ਸੀ ਕਿ ਉਹ ਗੁਰੂ ਘਰ ਦਾ ਬਹੁਤ ਸ਼ਰਧਾਲੂ ਏ। ਅਨੰਦਪੁਰ ਦੇ ਬਿਪਤ ਕਾਲ ਵਿੱਚ ਤੋਂ ਪਹਿਲਾਂ ਹੀ ਉਹ ਆਪਣੇ ਪਿੰਡ ਆ ਗਿਆ ਸੀ। ਸਤਿਗੁਰ ਜੀ ਨੇ ਉਸ ਨੂੰ ਬਾਹਰ ਸੱਦਿਆ। ਉਹ ਆਇਆ। ਪਹਿਲਾਂ ਤਾਂ ਸਤਿਗੁਰ ਜੀ ਦੇ ਆਉਣਾ ਸੁਣ ਕੇ ਹੀ ਡਰ ਗਿਆ ਸੀ। ਖੈਰ ਆਇਆ। ਉੱਪਰਲੇ ਮਨੋਂ ਉਸਨੇ ਸਤਿਗੁਰ ਜੀ ਦੇ ਚਰਨੀ ਹੱਥ ਲਾਇਆ ਤੇ ਜ਼ੁਬਾਨੋਂ ਆਖਿਆ, ਮੇਰੇ ਧੰਨ ਭਾਗ, ਆਪ ਦਰਸ਼ਨ ਕੀਤੇ। ਮੈਂ ਸੇਵਾ ਬਹੁਤ ਕਰਦਾ, ਪਰ ਸਮਾਂ ਐਸਾ ਘਰ ਦੇ ਬੂਹੇ ਅੱਗੇ ਮੁਗਲ ਬੈਠੇ ਹਨ। ਕੱਲ ਮੈਨੂੰ ਵੀ ਪੁੱਛਦੇ ਸੀ, ਆਪ ਬਾਰ-ਬਾਰ ਅੱਗੇ ਨਿਕਲ ਜਾਓ, ਉਹ ਵੀ ਬਹੁਤ ਛੇਤੀ। ਇਹ ਸੁਣ ਕੇ ਸਤਿਗੁਰ ਜੀ ਮੁਸਕਰਾ ਪਏ। ਉਹਨਾਂ ਬਚਨ ਕੀਤਾ, ਤੁਸਾਂ ਕੋਲ ਦੋ ਘੋੜੀਆਂ ਹਨ, ਜੇ ਇੱਕ ਘੋੜੀ ਦੇ ਦਿਓ ਤਾਂ ਅਸੀਂ ਅੱਗੇ ਚਲੇ ਜਾਈਏ। ਉਸ ਵੇਲੇ ਭਾਈ ਦਇਆ ਸਿੰਘ ਨੇ ਰਤਾ ਵਿਸ਼ੇਸ਼ ਖੋਲ ਕੇ ਦੱਸਿਆ, ਮਹਾਰਾਜ ਨੰਗੇ ਚਰਨ ਚੱਲਦੇ ਰਹੇ, ਚਰਨਾਂ ਦੇ ਹੇਠਾਂ ਜ਼ਖਮ ਹੋ ਗਏ, ਹੁਣ ਜੋੜੇ ਨਾਲ ਚੱਲਣਾ ਵੀ ਔਖਾ ਏ, ਘੋੜੀ ਦਿਓ ਤਾਂ ਸੌਖੇ ਚੱਲ ਸਕਣਗੇ, ਮੁੜ ਘੋੜੀ ਭੇਜ ਦਿੱਤੀ ਜਾਏਗੀ। ਇਹ ਸੁਣ ਕੇ ਫਤਿਹ ਮਸੰਦ ਦਾ ਸਾਹ ਉੱਪਰ ਦਾ ਉੱਪਰ ਤੇ ਹੇਠਲਾ ਹੇਠਾਂ ਰਹਿ ਗਿਆ, ਪਰ ਹੁਸ਼ਿਆਰ ਬੜਾ ਸੀ। ਉਹ ਆਖਣ ਲੱਗਾ, ਮਹਾਰਾਜ ਮੇਰੇ ਬੜੇ ਧੰਨ ਭਾਗ ਹੁੰਦੇ ਜੇ ਮੈਂ ਐ ਸੇਵਾ ਕਰ ਸਕਦਾ, ਪਰ ਅਫਸੋਸ ਇੱਕ ਘੋੜੀ ਬਾਹਰ ਗਈ ਏ, ਅਜੇ ਮੁੜੀ ਨਹੀਂ, ਸ਼ਾਇਦ ਪਰਸੋਂ ਤੱਕ ਮੁੜੇ, ਤੇ ਦੂਸਰੀ ਬਿਮਾਰ ਏ। ਆਪ ਜਾਣਦੇ ਹੋ, ਹੋਰ ਕਿਸੇ ਨੇ ਘੋੜੀ ਮੰਗਵੀਂ ਦੇਣੀ ਨਹੀਂ, ਮੁਗਲਾਂ ਦਾ ਐਸਾ ਹੁਕਮ ਏ। ਮਾਰੇ ਮਾਰੇ ਫਿਰ ਰਹੇ ਨੇ ਤੇ ਮੁਗਲ ਆਪ ਨੂੰ ਲੱਭ ਰਹੇ ਨੇ। ਕੱਲ ਢੋਲ ਵਜਾਇਆ ਗਿਆ ਸੀ। ਭਾਈ ਧਰਮ ਸਿੰਘ ਨੇ ਕੁਝ ਆਖਣਾ ਚਾਹਿਆ, ਪਰ ਸਤਿਗੁਰ ਜੀ ਨੇ ਉਹਨਾਂ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ, ਕਿਉਂਕਿ ਗੁੱਸੇ ਹੋਣ ਦਾ ਸਮਾਂ ਨਹੀਂ ਸੀ। ਚੰਗਾ ਗੁਰਮੁਖਾ, ਜੇ ਘੋੜੀ ਬਿਮਾਰ ਏ ਤੇ ਦੂਸਰੀ ਬਾਹਰ ਗਈ ਏ, ਹੋਰ ਮਿਲ ਨਹੀਂ ਸਕਦੀ, ਤਾਂ ਅਸੀਂ ਪੈਦਲ ਚਲੇ ਜਾਂਦੇ ਹਾਂ, ਜੋ ਅਕਾਲ ਪੁਰਖ ਦੀ ਇੱਛਾ। ਜਿਵੇਂ ਤੁਸਾਂ ਦੀ ਨੀਤ ਤਿਵੇਂ ਫਲ ਮਿਲੇ। ਮਹਾਰਾਜ ਅੱਗੇ ਚੱਲ ਪਏ। ਆਖਦੇ ਹਨ ਕਿ ਫੱਤੇ ਪੈਂਚ ਮਸੰਦ ਦੀ ਇੱਕ ਘੋੜੀ ਮਰ ਗਈ ਤੇ ਦੂਜੀ ਗਵਾਚ ਗਈ, ਹੱਥ ਨਾ ਆਈ। ਐਸਾ ਭਾਣਾ ਵਰਤਿਆ। ਸਤਿਗੁਰ ਜੀ ਕਨੇਚ ਦੀ ਸੀਮਾ ਪਾਰ ਕਰਕੇ ਹੇਹਰ ਪਿੰਡ ਦੀ ਹੱਦ ਵਿੱਚ ਆ ਗਏ। ਹੇਹਰ ਪਿੰਡ ਵਿੱਚ ਕਿਰਪਾਲ ਉਦਾਸੀ ਦਾ ਡੇਰਾ ਸੀ। ਉਹ ਵੀ ਆਪਣੇ ਆਪ ਨੂੰ ਗੁਰੂ ਘਰ ਦਾ ਸੇਵਕ ਅਖਵਾ ਕੇ ਪੈਸੇ ਬਟੋਰਿਆ ਕਰਦਾ ਸੀ।
ਬੜਾ ਵੱਡਾ ਡੇਰਾ ਪਾ ਲਿਆ ਸੀ। ਆਪਣੇ ਸਿੰਘਾਂ ਸਮੇਤ ਸਤਿਗੁਰ ਜੀ ਉਹਨਾਂ ਦੇ ਡੇਰੇ ਪਹੁੰਚੇ। ਉਸ ਨੂੰ ਜਦੋਂ ਪਤਾ ਲੱਗਾ, ਦਰਸ਼ਨ ਕੀਤੇ, ਤਾਂ ਉਸ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਸਨੇ ਨਾ ਸਤਿਕਾਰ ਕੀਤਾ, ਨਾ ਸੁੱਖ ਸਾਂਦ ਪੁੱਛੀ, ਇੱਕਦਮ ਹੀ ਆਖ ਦਿੱਤਾ, ਆਪ ਮੇਰੇ ਡੇਰੇ ਕਿਉਂ ਆਏ? ਆਪ ਬਾਦਸ਼ਾਹ ਦੇ ਚੋਰ ਤੇ ਬਾਗੀ ਹੋ, ਬਾਦਸ਼ਾਹੀ ਫੌਜ ਲੱਭਦੀ ਫਿਰਦੀ ਹੈ। ਉਸ ਦਾ ਚਿਹਰਾ ਵੀ ਲਾਲ ਹੋ ਗਿਆ ਤੇ ਅੱਖਾਂ ਦਾ ਰੰਗ ਵੀ ਬਦਲ ਗਿਆ। ਉਹ ਅੰਦਰੋਂ ਬਹੁਤ ਘਬਰਾ ਗਿਆ ਸੀ। ਇਸ ਕਰਕੇ ਉਹਨੇ ਜਿਹੜਾ ਸਿੱਧਾ ਉੱਤਰ ਦਿੱਤਾ, ਉਹ ਦੇਣਾ ਨਹੀਂ ਸੀ ਚਾਹੀਦਾ। ਉਹ ਜਾਣਦਾ ਸੀ ਕਿ ਸਤਿਗੁਰ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ, ਉਹਨਾਂ ਨੂੰ ਕਿਸੇ ਗੱਲ ਦਾ ਘਾਟਾ ਨਹੀਂ। ਭਾਣਾ ਜਿਹੜਾ ਵਰਤਿਆ ਸੀ, ਉਹ ਤਾਂ ਅਕਾਲ ਪੁਰਖ ਦੀ ਕੋਈ ਖੇਡ ਸੀ। ਭਾਈ ਦਇਆ ਸਿੰਘ ਨੇ ਕਿਰਪਾਲ ਸਿੰਘ ਨੂੰ ਆਖਿਆ, ਐਸਾ ਨਹੀਂ ਕਰਨਾ ਚਾਹੀਦਾ, ਆਖਰ ਗੁਰੂ ਘਰ ਵਿੱਚ ਰਿਹਾ ਤੇ ਗੁਰੂ ਕਿਆਂ ਦੇ ਨਾਮ ਉੱਤੇ ਖਾਂਦਾ ਏ। ਉਹ ਅੱਗੋਂ ਹੋਰ ਅੱਖਾਂ ਲਾਲ ਕਰਕੇ ਬੋਲਿਆ, ਉਪਦੇਸ਼ ਕਰਨ ਦਾ ਵੇਲਾ ਨਹੀਂ, ਜਾਓ ਤੁਰੇ ਜਾਓ, ਮੈਂ ਤੁਸਾਂ ਆਸਰਾ ਦੇ ਕੇ ਫਾਹੇ ਲੱਗਾ? ਬੰਦੇ ਨੂੰ ਵੇਲਾ ਵਿਚਾਰਨਾ ਚਾਹੀਦਾ, ਜਾਓ, ਨਹੀਂ ਤੇ ਮੈਨੂੰ ਖਬਰ ਦੇਣੀ ਪਵੇਗੀ। ਕਿਰਪਾਲ ਉਦਾਸੀ ਦਾ ਐਸਾ ਕਰੜਾ ਸੁਭਾਅ ਤੇ ਮੰਦ ਕਲਾਮੀ ਦੇਖ ਸੁਣ ਭਾਈ ਮਾਨ ਸਿੰਘ ਤਾਂ ਜੋਸ਼ ਵਿੱਚ ਆ ਗਏ। ਉਹਨਾਂ ਨੇ ਉਸ ਨੂੰ ਪਾਰ ਬੁਲਾਉਣ ਵਾਸਤੇ ਆਪ ਸ੍ਰੀ ਸਾਹਿਬ ਖਿੱਚੀ ਤਾਂ ਭਾਈ ਦਇਆ ਸਿੰਘ ਨੇ ਹੱਥ ਫੜ ਕੇ ਰੋਕ ਲਿਆ। ਸਿੰਘ ਜੀ, ਐਸਾ ਨਹੀਂ ਕਰਨਾ, ਸ਼ਾਂਤੀ, ਆਓ ਚੱਲੀਏ, ਜੇ ਅਕਾਲ ਪੁਰਖ ਦਾ ਹੁਕਮ ਹੈ ਉਹ ਹੀ ਹੋਵੇਗਾ। ਸਤਿਗੁਰ ਜੀ ਸ਼ਾਂਤ ਚਿੱਤ ਖਲੋਤੇ ਮੁਸਕਰਾਉਂਦੇ ਰਹੇ। ਉਹਨਾਂ ਨੇ ਸਿੰਘਾਂ ਨੂੰ ਅੱਗੇ ਚੱਲਣ ਦਾ ਇਸ਼ਾਰਾ ਕੀਤਾ। ਕਿਰਪਾਲ ਉਦਾਸੀ ਦੇ ਡੇਰੇ ਤੋਂ ਪੈਦਲ ਚੱਲ ਕੇ ਪਿੰਡ ਦੇ ਦੂਸਰੇ ਪਾਸੇ ਹੋਏ ਤਾਂ ਅੱਗੋਂ ਪਿੰਡ ਦਾ ਚੌਧਰੀ ਮਿਲਿਆ। ਉਸਨੇ ਸਤਿਗੁਰ ਜੀ ਦੇ ਦਰਸ਼ਨ ਕੀਤੇ ਹੋਏ ਸਨ। ਉਹ ਹੈ ਤਾਂ ਸਹਿਜਧਾਰੀ ਸੀ, ਪਰ ਗੁਰੂ ਘਰ ਦਾ ਸ਼ਰਧਾਲੂ ਸੀ। ਉਸਨੇ ਨੱਠ ਕੇ ਸਤਿਗੁਰ ਸਾਹਿਬ ਜੀ ਦੇ ਚਰਨਾਂ ਉੱਤੇ ਸਿਰ ਰੱਖਿਆ, ਚਰਨ ਧੂੜ ਲੈ ਕੇ ਮਸਤਕ ਨਾਲ ਲਾਈ ਤੇ ਹੱਥ ਜੋੜ ਕੇ ਬੋਲਿਆ, ਮਹਾਰਾਜ, ਮੇਰੇ ਧੰਨ ਭਾਗ, ਆਪ ਜੀ ਦੇ ਦਰਸ਼ਨ ਹੋਏ, ਪਰ ਗੱਲ ਨਾ ਕਰ ਸਕਿਆ। ਪਰ ਉਹ ਪੂਰੀ ਭਾਈ ਦਇਆ ਸਿੰਘ ਨੇ ਆਖੀ, ਚੌਧਰੀ ਜੀ, ਗੁਰੂ ਮਹਾਰਾਜ ਜੀ ਨੂੰ ਆਪਣੀ ਹਵੇਲੀ ਵਿੱਚ ਲੈ ਚਲੋ, ਫਿਰ ਬਚਨ ਬਿਲਾਸ ਕਰਨੇ। ਚਲੋ ਮੇਰੇ ਧੰਨ ਭਾਗ, ਜੇ ਗਰੀਬ ਦੀ ਹਵੇਲੀ ਵਿੱਚ ਗੁਰੂ ਮਹਾਰਾਜ ਜੀ ਚਰਨ ਪਾਉਣ, ਇਸ ਤੋਂ ਵੱਧ ਕੀ ਖੁਸ਼ੀ ਹੋ ਸਕਦੀ। ਆਓ। ਇਹ ਆਖ ਕੇ ਉਹ ਚੱਲ ਪਏ ਤੇ ਸਤਿਗੁਰ ਜੀ ਨੂੰ ਆਪਣੀ ਹਵੇਲੀ ਵਿੱਚ ਲੈ ਗਿਆ ਤੇ ਮੰਜੇ ਡਾਹ ਦਿੱਤੇ। ਕੁਝ ਦੁੱਧ ਪਿਆਵਾਂ ਆਖ ਕੇ ਘਰ ਗਿਆ ਤੇ ਅੱਧੇ ਘੰਟੇ ਪਿੱਛੋਂ ਦੁੱਧ ਦੀ ਵਲਟੋਹੀ ਗਰਮ-ਗਰਮ ਲੈ ਕੇ ਆ ਪੁੱਜਾ। ਸਤਿਗੁਰ ਮਹਾਰਾਜ ਸਮੇਤ ਸਾਰਿਆਂ ਨੂੰ ਦੁੱਧ ਛਕਾਇਆ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਉਸਨੇ ਗਲ ਵਿੱਚ ਪੱਲੂ ਪਾ ਕੇ ਬੇਨਤੀ ਕੀਤੀ, ਸਤਿਗੁਰ ਜੀ, ਪ੍ਰਸ਼ਾਦ ਤਿਆਰ ਕਰਾਂ ਜੀ? ਨਿਹਾਲ। ਚੌਧਰੀ, ਅਸੀਂ ਨਿਹਾਲ ਹੋ ਗਏ। ਅਕਾਲ ਪੁਰਖ ਤੇਰੇ ਅੰਗ ਸੰਗ ਰਹੇਗਾ। ਅਸੀਂ ਅੱਗੇ ਚੱਲਦੇ ਹਾਂ, ਜਿੱਥੇ ਅਕਾਲ ਦਾ ਹੁਕਮ ਹੋਵੇਗਾ ਉੱਥੇ ਤਾਂ ਮਿਲ ਜਾਏਗਾ। ਤੇਰੀ ਸੇਵਾ ਪ੍ਰਵਾਨ ਹੋਈ। ਐ ਆਖ ਕੇ ਸਤਿਗੁਰ ਜੀ ਚੱਲ ਪਏ। ਪਿੰਡ ਦੀ ਸੀਮਾ ਤੱਕ ਚੌਧਰੀ ਤੋਰਨ ਆਇਆ। ਅਨੰਦਪੁਰ ਦੇ ਉਜਾੜੇ ਦੀ ਕਥਾ ਸੁਣ ਕੇ ਬਹੁਤ ਬੇਬਲ ਹੋਇਆ। ਸਤਿਗੁਰ ਜੀ ਦੇ ਚਰਨਾਂ ਦੀ ਧੂੜੀ ਲੈ ਕੇ ਉਹ ਵਾਪਸ ਮੁੜਨ ਲੱਗਾ ਤਾਂ ਸਤਿਗੁਰ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਇੱਕ ਤਾਂ ਆਪ ਦੇ ਚਰਨ ਅਜੇ ਸਾਫ਼ ਨਹੀਂ, ਠੰਡ ਤੇ ਕੰਡਿਆਂ ਦੀ ਸੋਝ ਏ, ਦੂਸਰਾ ਥਕੇਵਾਂ, ਤੀਸਰਾ ਮੇਰੀ ਇੱਛਾ ਹੈ ਕਿ ਆਪ ਮੁੜ ਚਲੋ। ਇੱਕ ਦਿਨ ਤੇ ਰਾਤ ਸੇਵਾ ਕਰਨ ਦਾ ਮੌਕਾ ਦਿਓ। ਆਪ ਦੀ ਕਿਰਪਾ ਹੋਵੇਗੀ। ਕੋਈ ਆਪ ਜੀ ਦੀ ਵਾਹ ਵੱਲ ਵੀ ਨਹੀਂ ਦੇਖੇਗਾ। ਸਾਰਾ ਪਿੰਡ ਮੇਰੀ ਮਦਦ ਕਰੇਗਾ। ਆਓ, ਮੇਰੀ ਆਤਮਾ ਤਾਂ ਹੀ ਪ੍ਰਸੰਨ ਹੋਵੇਗੀ। ਚੰਗਾ ਭਾਈ, ਜੇ ਤੇਰੀ ਐਸੀ ਇੱਛਾ ਹੈ ਤਾਂ ਚੱਲ। ਇਹ ਬਚਨ ਕਰਕੇ ਸਤਿਗੁਰ ਜੀ ਵਾਪਸ ਮੁੜ ਪਏ ਤੇ ਚੌਧਰੀ ਦੀ ਹਵੇਲੀ ਵਿੱਚ ਆ ਟਿਕੇ। ਅਗਲੀ ਸਵੇਰ ਹੋਈ ਤਾਂ ਅੱਗੇ ਤੁਰਨ ਲਈ ਤਿਆਰ ਹੋਏ। ਚੌਧਰੀ ਦੇ ਪਰਿਵਾਰ ਨੇ ਗੁਰਚਰਨਾਂ ਤੇ ਨਮਸਕਾਰ ਕੀਤੀ। ਸਿੰਘਾਂ ਸਮੇਤ ਸਤਿਗੁਰ ਜੀ ਤੁਰੇ ਜਾ ਰਹੇ ਸਨ। ਰਾਹ ਦੇ ਦੋਹੀਂ ਪਾਸੇ ਹਰੇ ਹਰੇ ਖੇਤ ਲਹਿਰਾ ਰਹੇ ਸੀ ਤੇ ਆਜ਼ਾਦ ਪੰਛੀ ਵਾਤਾਵਰਣ ਵਿੱਚ ਉਡਾਰੀਆਂ ਲੈ ਰਹੇ ਸਨ। ਰਾਹ ਵਿੱਚ ਚੁਰਾਹਾ ਆਇਆ। ਉਸ ਚੁਰਾਹੇ ਉੱਤੇ ਖੂਹੀ ਸੀ ਤੇ ਇੱਕ ਬੋਹੜ। ਬੋਹੜ ਦੇ ਹੇਠਾਂ ਘੋੜਿਆਂ ਦਾ ਸੁਦਾਗਰ ਭਾਈ ਨਿਗਾਹੀਆ ਡੇਰਾ ਲਾਈ ਬੈਠਾ ਸੀ। ਉਹ ਭਾਈ ਮਨੀ ਸਿੰਘ ਦਾ ਭਰਾ ਸੀ, ਗੁਰੂ ਘਰ ਦਾ ਪ੍ਰੇਮੀ ਸੀ। ਉਹ ਚਾਰ ਵਧੀਆ ਘੋੜੇ ਲੈ ਕੇ ਕਿਤੇ ਵੇਚਣ ਜਾ ਰਿਹਾ ਸੀ। ਜਦੋਂ ਉਸਨੇ ਸਤਿਗੁਰੂ ਜੀ ਮਹਾਰਾਜ ਨੂੰ ਪੈਦਲ ਤੁਰਦਿਆਂ ਤੱਕਿਆ ਤਾਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਜੇ ਸੇਵਾ ਪ੍ਰਵਾਨ ਕਰੋ ਤਾਂ ਸੇਵਕ ਸੇਵਾ ਕਰਨਾ ਚਾਹੁੰਦਾ ਹੈ। ਕਰ ਲੈ ਸੇਵਾ ਸਿੱਖਾ, ਗੁਰੂ ਘਰ ਵਿੱਚ ਸੇਵਾ ਤੇ ਭਜਨ ਨੂੰ ਹੀ ਤਾਂ ਸਤਿਕਾਰ ਏ। ਮੇਰੀ ਇੱਛਾ ਹੈ ਕਿ ਆਪ ਇਹਨਾਂ ਘੋੜਿਆਂ ਵਿੱਚੋਂ ਇੱਕ ਚੁਣ ਲਓ ਜਿਹੜਾ ਆਪ ਨੂੰ ਚੰਗਾ ਲੱਗਦਾ। ਮੇਰੀ ਸੇਵਾ ਪ੍ਰਵਾਨ ਹੋ ਜਾਵੇਗੀ ਤੇ ਆਪ ਲਮੇਰਾ ਪੰਧ ਸੌਖਾ ਕੱਟ ਲਓਗੇ। ਭਾਈ ਨਿਗਾਹਿਆ ਸਿੰਘ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਅਕਾਲ ਪੁਰਖ ਦਾ ਧੰਨਵਾਦ ਕਰਨ ਲੱਗੇ, ਜਿਨ੍ਹਾਂ ਨੇ ਸਿੱਖ ਦੇ ਹਿਰਦੇ ਵਿੱਚ ਐਸੀ ਪ੍ਰੇਰਣਾ ਲਿਆਂਦੀ। ਭਾਈ ਮਾਨ ਸਿੰਘ, ਦਇਆ ਸਿੰਘ, ਧਰਮ ਸਿੰਘ ਸੁਣ ਕੇ ਖੁਸ਼ ਹੋਏ। ਭਾਈ ਨਿਗਾਹੀਆ ਸਿੰਘ ਦੀ ਉਸਤਤ ਕਰਨ ਲੱਗੇ, ਧੰਨ ਸਿੱਖ ਤੇ ਧੰਨ ਸਤਿਗੁਰ ਮਹਾਰਾਜ ਦੀ ਸਿੱਖੀ। ਭਾਈ ਨਿਗਾਹੀਆ ਸਿੰਘ ਨੇ ਸਭ ਤੋਂ ਚੰਗਾ ਘੋੜਾ ਸਤਿਗੁਰ ਜੀ ਨੂੰ ਭੇਟ ਕੀਤਾ। ਸਤਿਗੁਰ ਜੀ ਚਮਕੌਰ ਦੇ ਪਿੱਛੋਂ ਉਸ ਘੋੜੇ ਉੱਤੇ ਸਵਾਰ ਹੋ ਕੇ ਅੱਗੇ ਨੂੰ ਚੱਲ ਪਏ। ਜੱਟਪੁਰੇ ਲੰਮੇ ਅੱਪੜੇ। ਉੱਥੇ ਵੈਰੀਆਂ ਦਾ ਨਾਮ ਨਿਸ਼ਾਨ ਨਹੀਂ ਸੀ। ਲੋਕਾਂ ਨੂੰ ਨਹੀਂ ਸੀ ਪਤਾ ਕਿ ਸਤਿਗੁਰ ਜੀ ਦੀ ਭਾਲ ਵਿੱਚ ਮੁਗਲ ਲਸ਼ਕਰ ਚੜ੍ਹਿਆ ਸੀ ਜਾਂ ਸਤਿਗੁਰ ਜੀ ਚਮਕੌਰ ਤੋਂ ਪੈਦਲ ਚੱਲ ਕੇ ਮਾਛੀਵਾੜੇ ਅੱਪੜੇ ਸਨ। ਪਿੰਡ ਦੇ ਲੋਕਾਂ ਨੇ ਸੇਵਾ ਕੀਤੀ, ਦਰਸ਼ਨ ਕਰਕੇ ਨਿਹਾਲ ਹੋਏ। ਜੱਟਪੁਰੇ ਲੰਮੇ ਤੋਂ ਚੱਲ ਕੇ ਸਤਿਗੁਰ ਜੀ ਰਾਏ ਕੋਟ ਆ ਪੁੱਜੇ। ਗੁਰੂ ਸਾਹਿਬ ਜੀ ਦਾ ਸ਼ਰਧਾਲੂ ਪਿੰਡ ਦਾ ਮਾਲਕ ਰਾਏ ਕੱਲਾ ਸੀ। ਉਸ ਨੂੰ ਜਦੋਂ ਪਤਾ ਲੱਗਾ ਕਿ ਉਸ ਦੇ ਨਗਰ ਸਤਿਗੁਰ ਜੀ ਅੱਪੜ ਗਏ ਹਨ ਤਾਂ ਸਤਿਗੁਰ ਜੀ ਪਾਸ ਆਇਆ, ਹੱਥ ਜੋੜ ਕੇ ਨਮਸਕਾਰ ਕੀਤੀ, ਮੇਰੇ ਧੰਨ ਭਾਗ, ਕੋਈ ਸੇਵਾ ਬਖਸ਼ੋ। ਸਤਿਗੁਰ ਜੀ ਮੁਸਕਰਾ ਪਏ। ਅੰਤਰਯਾਮੀ ਮਹਾਰਾਜ ਨੇ ਉਸ ਦੇ ਮਨ ਦੀ ਦਸ਼ਾ ਨੂੰ ਜਾਣ ਲਿਆ। ਉਸਨੇ ਸ਼ਰਧਾ ਤੇ ਸੱਚੇ ਹਿਰਦੇ ਨਾਲ ਸੇਵਾ ਦੀ ਮੰਗ ਕੀਤੀ। ਗੁਰਮੁਖਾ, ਸਤਿਗੁਰ ਜੀ ਨੇ ਬਚਨ ਕੀਤਾ, ਸਰਸਾ ਨਦੀ ਤੋਂ ਛੋਟੇ ਬਾਬੇ ਤੇ ਮਾਤਾ ਜੀ ਸਰਹੰਦ ਨੂੰ ਗਏ। ਸੁਣਿਆ ਗਿਆ ਹੈ, ਉਹਨਾਂ ਦਾ ਪਤਾ ਕਰਨਾ ਹੈ। ਸਤ ਬਚਨ ਮਹਾਰਾਜ, ਮੈਂ ਹੁਣੇ ਘੋੜਸਵਾਰ ਨੂੰ ਭੇਜਦਾ ਹਾਂ। ਮੇਰਾ ਵਕੀਲ ਸਰਹੰਦ ਹੈ, ਉਸ ਕੋਲੋਂ ਸਾਰੇ ਹਾਲ ਲਿਖਵਾ ਕੇ ਲੈ ਆਏਗਾ। ਰਾਏ ਕੱਲੇ ਨੇ ਉੱਤਰ ਦਿੱਤਾ। ਉਸ ਵੇਲੇ ਉਸ ਨੇ ਆਪਣੇ ਮੁਸਲਮਾਨ ਕਰਿੰਦੇ ਨੂਰੇ ਨੂੰ ਸਰਹੰਦ ਭੇਜਿਆ।
ਉਸ ਨੂੰ ਪੱਕੀ ਕੀਤੀ ਕਿ ਉਹ ਸਾਰੇ ਹਾਲਾਤ ਦਾ ਪਤਾ ਕਰਕੇ ਹਵਾ ਵਾਂਗ ਵਾਪਸ ਆ ਜਾਵੇ। ਨੂਰਾ ਮਾਹੀ ਨੌਜਵਾਨ ਵਫਾਦਾਰ ਮੁਸਲਮਾਨ ਸੀ। ਸਰਹੱਦ ਪੁੱਜਿਆ ਤੇ ਤੀਸਰੇ ਦਿਨ ਵਾਪਸ ਆ ਗਿਆ। ਉਸਨੇ ਆ ਕੇ ਦੱਸਿਆ, ਮਹਾਰਾਜ, ਹਨੇਰ ਪਿਆ ਏ ਸਰਹੱਦ ਵਿੱਚ, ਹਾਹਾਕਾਰ ਹੋ ਰਹੀ ਏ। ਛੋਟੇ ਸਾਹਿਬਜ਼ਾਦਿਆਂ ਨੂੰ ਕੰਧ ਵਿੱਚ ਚਿਣਵਾ ਦਿੱਤਾ। ਬਾਬਿਆਂ ਨੇ ਧਰਮ ਦੀ ਪਾਲਣਾ ਕੀਤੀ। ਸੁੱਚਾ ਨੰਦ ਨੇ ਪਾਪ ਕਮਾਇਆ। ਮਲੇਰਕੋਟਲੇ ਨਵਾਬ ਤੋਂ ਬਿਨਾਂ ਕਿਸੇ ਨੇ ਆਹ ਦਾ ਨਾਅਰਾ ਨਹੀਂ ਮਾਰਿਆ। ਕੇਵਲ ਉਹਨਾਂ ਨੇ ਆਹ ਦਾ ਨਾਅਰਾ ਮਾਰਿਆ। ਮਾਤਾ ਜੀ ਵੀ ਬੁਰਜ ਵਿੱਚ ਹੀ ਅਕਾਲ ਚਲਾਣਾ ਕਰ ਗਏ ਹਨ। ਸਤਿਗੁਰ ਜੀ ਚੁੱਪਚਾਪ ਬਿਰਾਜੇ ਹੋਏ ਸੁਣਦੇ ਰਹੇ। ਸੁਣਦੇ ਸੁਣਦੇ ਤੀਰ ਨਾਲ ਕਾਹੀ ਦਾ ਬੂਟਾ ਪੁੱਟਿਆ ਤੇ ਬਚਨ ਕੀਤਾ, ਮੁਗਲਾਂ ਦੇ ਰਾਜ ਦਾ ਬੂਟਾ ਪੁੱਟਿਆ ਗਿਆ। ਨੀਂਹ ਖੋਖਲੀ ਹੋ ਗਈ। ਸਰਹੱਦ ਦੀ ਇੱਟ ਨਾਲ ਇੱਟ ਖੜਕੇਗੀ। ਸਤਿਗੁਰ ਜੀ ਦੇ ਬਚਨ ਕੋਲ ਬੈਠੇ ਪਿਆਰੇ ਸਾਰੇ ਸੁਣਦੇ ਰਹੇ। ਭੁੱਲ ਚੁੱਕ ਬਖਸ਼ ਦੇਣੀ। ਸਾਧ ਸੰਗਤ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ।